ਅੱਜ ਬੜਾ ਖੁਸ਼ੀ ਦਾ ਦਿਨ ਹੈ। ਮੈਂ ਗੁਰਪੁਰਬ ਦੀ ਹਾਂ, ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਿੱਖ ਜਿੱਥੇ ਵੀ ਗੁਰੂ ਘਰ ਹੈ, ਉੱਥੇ ਜਾ ਕੇ ਖੁਸ਼ੀਆਂ ਦੇ ਵਿੱਚ ਹਿੱਸਾ ਲੈ ਰਿਹਾ ਤੇ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਆਹੀ ਅਰਦਾਸ ਬੇਨਤੀ ਕਰਦਾ ਕਿ ਆਪਣਾ ਪੰਜਾਬ ਦੇ ਉੱਤੇ ਮਿਹਰ ਰੱਖਣ, ਕੌਮ ਤੇ ਮਿਹਰ ਰੱਖਣ ਤੇ ਕੌਮ ਦੀ ਚੜ੍ਹਦੀ ਕਲਾ ਹੋਏ ਤੇ ਸਮੁੱਚੇ ਦੇਸ਼ ਤੇ ਪੰਜਾਬੀਆਂ ਨੂੰ ਅੱਜ ਨਵਾਂ ਸਾਲ ਹੈ, ਖੁਸ਼ੀਆਂ ਭਰਾ ਸਾਲ ਹੈ।
ਪ੍ਰਧਾਨ ਜੀ, ਦਸਤਾਰਾਂ ਦਾ ਕੈਂਪ ਵੀ ਲਗਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਮੈਂ ਉੱਥੇ ਚੱਲੇ ਆ। ਮੈਂ ਵਧਾਈ ਦੇਣਾ ਚਾਹੁੰਦਾ ਹੈ ਯੂਥ akali dal ਦੇ ਲੀਡਰਸ਼ਿਪ ਨੂੰ, ਜਿਹੜੀ ਲਗਾਤਾਰ ਦਸਤਾਰ ਕੈਂਪ ਲਾ ਕੇ ਹਜ਼ਾਰਾਂ ਨੌਜਵਾਨਾਂ ਨੂੰ, ਬੱਚਿਆਂ ਨੂੰ ਉਹਨਾਂ ਦੇ ਦਸਤਾਰ ਸਜਾ ਰਹੇ ਆ। ਆਹ ਇੱਕ ਬਹੁਤ ਵਧੀਆ ਉਪਰਾਲਾ ਹੈ, ਮੈਂ ਉਹਨੂੰ ਬਹੁਤ ਵਧਾਈ ਦਿੰਦਾ। ਅੱਜ ਬੜਾ ਖੁਸ਼ੀ ਦਾ ਦਿਨ ਹੈ। ਮੈਂ ਗੁਰਪੁਰਬ ਦੀ ਹਾਂ, ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਿੱਖ ਜਿੱਥੇ ਵੀ ਗੁਰੂ ਘਰ ਹੈ, ਉੱਥੇ ਜਾ ਕੇ ਖੁਸ਼ੀਆਂ ਦੇ ਵਿੱਚ ਹਿੱਸਾ ਲੈ ਰਿਹਾ ਤੇ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਆਹੀ ਅਰਦਾਸ ਬੇਨਤੀ ਕਰਦਾ ਕਿ ਆਪਣਾ ਪੰਜਾਬ ਦੇ ਉੱਤੇ ਮਿਹਰ ਰੱਖਣ, ਕੌਮ ਤੇ ਮਿਹਰ ਰੱਖਣ ਤੇ ਕੌਮ ਦੀ ਚੜ੍ਹਦੀ ਕਲਾ ਹੋਏ ਤੇ ਸਮੁੱਚੇ ਦੇਸ਼ ਤੇ ਪੰਜਾਬੀਆਂ ਨੂੰ ਅੱਜ ਨਵਾਂ ਸਾਲ ਹੈ, ਖੁਸ਼ੀਆਂ ਭਰਾ ਸਾਲ ਹੈ।
ਪ੍ਰਧਾਨ ਜੀ, ਦਸਤਾਰਾਂ ਦਾ ਕੈਂਪ ਵੀ ਲਗਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਮੈਂ ਉੱਥੇ ਚੱਲੇ ਆ। ਮੈਂ ਵਧਾਈ ਦੇਣਾ ਚਾਹੁੰਦਾ ਹੈ ਯੂਥ akali dal ਦੇ ਲੀਡਰਸ਼ਿਪ ਨੂੰ, ਜਿਹੜੀ ਲਗਾਤਾਰ ਦਸਤਾਰ ਕੈਂਪ ਲਾ ਕੇ ਹਜ਼ਾਰਾਂ ਨੌਜਵਾਨਾਂ ਨੂੰ, ਬੱਚਿਆਂ ਨੂੰ ਉਹਨਾਂ ਦੇ ਦਸਤਾਰ ਸਜਾ ਰਹੇ ਆ। ਆਹ ਇੱਕ ਬਹੁਤ ਵਧੀਆ ਉਪਰਾਲਾ ਹੈ, ਮੈਂ ਉਹਨੂੰ ਬਹੁਤ ਵਧਾਈ ਦਿੰਦਾ।